ਅਕਸਰ ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਹਮਣੇ ਇਸ ਟਾਈਮ ਕਿਸਾਨ ਯੂਨੀਅਨਾਂ ਵੱਲੋਂ ਬਾਘਾਪੁਰਾਣਾ ਦੇ ਵਿੱਚ ਇੱਕ ਮਾਰਚ ਕੱਢਿਆ ਜਾ ਰਿਹਾ। ਇਹ ਮਾਰਚ ਆਉਣ ਵਾਲੀ ਸੋਲਾਂ ਤਰੀਕ ਦੀ ਜਿਹੜੇ ਭਾਰਤ ਬੰਦ ਨੂੰ ਲੈ ਕੇ ਕੱਢਿਆ ਜਾ ਰਿਹਾ, ਜਿਹਦੀਆਂ ਤਸਵੀਰਾਂ ਇਸ ਟਾਈਮ ਤੁਸੀਂ ਲਾਈਵ ਜਗਤ ਸੇਵਕ ਤੇ ਦੇਖ ਰਹੇ ਹੋ। ਤੇ ਉਹਨਾਂ ਦੇ ਆਗੂ ਨਾਲ ਗੱਲਬਾਤ ਕਰਾਂਗੇ ਵੀ ਇਹ ਸਾਰੀ ਜਿਹੜੀ ਇਹ ਕਹਾਣੀ ਕੀ ਹੈਗੀ ਆ, ਕੀ ਆ, ਪੁੱਛਾਂਗੇ ਉਹਨਾਂ ਕੋਲੋਂ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਤੁਸੀਂ ਆ ਤਸਵੀਰਾਂ ਇਸ ਟਾਈਮ ਲਾਈਵ ਦੇਖ ਰਹੇ ਹੋ ਜਗਤ ਸੇਵਕ ਤੇ, ਤੇ ਉਹਨਾਂ ਦੇ ਬੰਦੇ ਨਾਲ ਗੱਲਬਾਤ ਕਰਾਂਗੇ। ਇਸ ਟਾਈਮ ਚਮਕੌਰ ਸਿੰਘ ਹੈਗੇ ਆ। ਚਮਕੌਰ ਸਿੰਘ, ਜਿਹੜਾ ਅੱਜ ਦਾ ਜਿਹੜਾ ਇਕੱਠ ਆ ਤੁਹਾਡਾ, ਕੀ ਕਹੋਗੇ?
ਅੱਜ ਦਾ ਜਿਹੜਾ ਹੈਗਾ ਸੋਲਾਂ ਜਿਹੜਾ ਸੰਯੁਕਤ ਮੋਰਚੇ ਨੇ ਤੇ ਕੇਂਦਰ ਦੀਆਂ ਟ੍ਰੇਡ ਯੂਨੀਅਨ ਨੇ ਜਿਹੜਾ ਸੱਦਾ ਦਿੱਤਾ ਸੋਲਾਂ ਨੂੰ ਭਾਰਤ ਬੰਦ ਦਾ, ਪੂਰਾ ਭਾਰਤ ਬੰਦ ਹੋਊਗਾ। ਪੂਰਾ ਜਿਹੜਾ ਪਿੰਡਾਂ ਦਾ ਕਾਰੋਬਾਰ ਵੀ, ਦੁਕਾਨਾਂ ਬੰਦ ਹੋਣਗੀਆਂ ਤੇ ਸ਼ਹਿਰਾਂ ਦਾ ਬੰਦ ਕਰਕੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬੈਠਣ ਦਾ, ਕਿਉਂਕਿ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਆ ਉਹ ਲਗਾਤਾਰ ਕਾਲੇ ਕਾਨੂੰਨ ਬਣਾਦੀ, ਭਾਵੇਂ ਉਹ ਡਰਾਈਵਰਾਂ ਦੇ ਵਿਰੋਧ 'ਚ ਕਾਨੂੰਨ ਬਣਾਇਆ, ਅੱਜ ਉਹ ਦੁਕਾਨਦਾਰਾਂ ਦੇ ਵਿਰੋਧ 'ਚ ਵੀ ਲਗਾਤਾਰ ਇੱਥੇ ਵੱਡੇ ਮਾਲ ਖੋਲ੍ਹਣ ਦੀ ਜਾਂ ਉਹਨਾਂ ਦੀ ਜਿਹੜੀ ਪੈਸਿਆਂ ਦਾ ਲੈਣ ਦੇਣਾ ਵੀ ਜਿੱਥੋਂ ਖਰੀਦਦੇ ਆ ਸਮਾਨ ਉਹ ਪੰਤਾਲੀ ਦਿਨ ਦੇ ਵਿੱਚ ਉਹਨੂੰ ਪੇਮੈਂਟ ਕਰਨੀ ਹੁੰਦੀ, ਜੇਕਰ ਟੱਪਦੇ ਆ ਤਾਂ ਉਹਦੇ ਉੱਪਰ ਕੋਈ ਕਾਰਵਾਈ ਕੀਤੀ ਜਾ ਸਕਦੀ ਜਾਂ ਉਹਨਾਂ ਦਾ ਜਿਹੜਾ ਕੋਈ ਫੰਡ ਆ ਉਹਨੂੰ ਰੋਕਿਆ ਜਾ ਸਕਦਾ। ਇਸ ਮੰਗਾਂ ਨੂੰ ਲੈ ਕੇ ਇਹ ਤੋਂ ਬਿਨਾਂ ਜੋ ਕੇਂਦਰ ਸਰਕਾਰ ਨਾਲ ਕਿਸਾਨਾਂ ਦੀਆਂ ਜੋ ਮੰਗਾਂ ਰਹਿੰਦੀਆਂ ਸੀ, ਐਮਐਸਪੀ ਦੀ ਖਰੀਦ ਦੀ ਗਰੰਟੀ ਜਾਂ ਕਰਜ਼ ਮਾਫੀ ਦੀ, ਜਾਂ ਜਿਹੜੇ ਮਜ਼ਦੂਰਾਂ ਉੱਪਰ ਲਗਾਤਾਰ ਕਾਲੇ ਕਾਨੂੰਨ ਬਣਾਏ ਗਏ, ਉਹਨਾਂ ਦਾ ਜਿਹੜਾ ਦਿਹਾੜੀ ਦਾ ਟਾਈਮ ਵਧਾਇਆ ਗਿਆ ਵੀ ਅੱਠ ਤੋਂ ਬਾਰਾਂ ਘੰਟੇ ਗਏ, ਉਹਨਾਂ ਨੇ ਜਿਹੜੇ ਕਾਨੂੰਨ ਬਣਾਏ ਸੀ ਉਹ ਰੱਦ ਕਰਕੇ ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਬਣਾਏ। ਜੋ ਇਹਦੇ ਵਿੱਚ ਜਿਹੜਾ ਸਕੂਲਾਂ ਕਾਲਜਾਂ ਦਾ ਫੰਡ ਸੀਗਾ ਉਹਨੂੰ ਜਿਹੜਾ ਉਹਦਾ ਜਿਹੜਾ ਪਰਸੈਂਟੇਜ ਸੀ ਉਹਨੂੰ ਹੋਰ ਘਟਾ ਦਿੱਤਾ ਗਿਆ, ਕਿਉਂਕਿ ਲਗਾਤਾਰ ਪ੍ਰਾਈਵੇਟੇਸ਼ਨ ਕੀਤੀ ਜਾ ਰਹੀ ਆ। ਉਸ ਤੋਂ ਬਿਨਾਂ ਜਿਹੜਾ ਦੋ ਹਜ਼ਾਰ ਪੰਜ ਤੋਂ ਲੈ ਕੇ ਜਿਹੜੇ ਮੁਲਾਜ਼ਮ ਆ ਉਹਦੀਆਂ ਪੈਨਸ਼ਨਾਂ ਨੂੰ ਲੈ ਕੇ ਲੜ ਰਹੇ ਵੀ ਇਸ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਉਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਮੰਗਾਂ, ਜਿਵੇਂ ਡਰਾਈਵਰਾਂ ਉੱਪਰ ਕਾਨੂੰਨ ਬਣਾਇਆ ਗਿਆ ਰਨ ਹਟ ਹਿੱਟ ਐਂਡ ਰਨ ਦਾ।
ਜਿਹੜੀ ਕੱਲ ਵੀ ਇੱਕ ਮੀਟਿੰਗ ਹੋਈ ਆ, ਉਹਦਾ ਕੀ?
ਕੱਲ੍ਹ ਵਾਲੀ ਮੀਟਿੰਗ ਬਾਰੇ, ਕੱਲ੍ਹ ਦਾ ਮੀਟਿੰਗ ਦਾ ਕੇਂਦਰ ਜਿਹੜਾ ਦਿੱਲੀ ਜਾਣ ਦਾ ਸੱਦਾ ਸੀ ਤੇਰਾਂ ਨੂੰ, ਕੁਝ ਜਥੇਬੰਦੀਆਂ ਸੀਗਾ। ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਇਹੀ ਹੈ ਪੱਕਾ ਠੱਕਾ। ਸੰਯੁਕਤ ਕਿਸਾਨ ਮੋਰਚਾ ਵੀ ਇਹੀ ਹੈ ਜਿਹੜਾ ਅੱਜ ਪ੍ਰੋਗਰਾਮ ਝੰਡਾ ਮਾਰਚ ਕਰ ਰਿਹਾ ਬਾਜ਼ਾਰ ਵਿੱਚ ਨੌ ਤਰੀਕ ਨੂੰ, ਸੋਲਾਂ ਤਰੀਕ ਨੂੰ ਜਿਹੜਾ ਇਹਨਾਂ ਦਾ ਬੰਦ ਦਾ ਸੱਦਾ, ਇਹ ਸੰਯੁਕਤ ਮੋਰਚੇ ਦਾ ਸੱਦਾ, ਉਹਦੇ ਨਾਲ ਉਹ ਕੋਈ ਮਤਲਬ ਨਹੀਂ ਉਸ ਨੇ।
ਇਹ ਸੋਲਾਂ ਤਰੀਕ ਨੂੰ ਲੈ ਕੇ ਤੁਹਾਡਾ ਜਿਹੜਾ ਇਹ ਅੱਜ ਦਾ ਹੈਗਾ।
ਸੋਲਾਂ ਤਰੀਕ ਨੂੰ ਜਿਹੜੇ ਪੱਕੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ।
ਓਕੇ, ਇਹਨਾਂ ਨੇ ਸੋਲਾਂ ਤਰੀਕ ਨੂੰ ਜਿਹੜਾ ਸੰਯੁਕਤ ਕਿਸਾਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਇਸ ਟਾਈਮ ਕੀਤਾ ਜਾ ਰਿਹਾ ਹੈਗਾ ਵੀ ਜਿਹੜਾ ਇਕੱਠ ਹੈ, ਜਿਹੜਾ ਅੱਜ ਦਾ ਮਾਰਚ ਜਿਹੜਾ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਹੈਗਾ। ਵੀ ਕਿੰਨੀਆਂ ਯੂਨੀਅਨਾਂ ਤੁਹਾਡੀਆਂ ਇਕੱਠੀਆਂ ਹੋਈਆਂ ਹੋਈਆਂ?
ਸਾਡੀਆਂ ਸੱਤ ਅੱਠ ਆ ਜੀ।
ਸੱਤ ਅੱਠ। ਕਿਹੜੀਆਂ ਕਿਹੜੀਆਂ?
ਹਾਂਜੀ, ਕ੍ਰਾਂਤੀਕਾਰੀ ਆ, ਕਾਦੀਆਂ,
ਅੱਛਾ,
ਬਾਕੀ ਇਹਨਾਂ ਨੂੰ ਪਤਾ ਆਪਣੀਆਂ ਕਿੰਨੀਆਂ ਇਕੱਠੀਆਂ।
ਕਿਵੇਂ?
ਕਿੰਨੀਆਂ ਯੂਨੀਅਨਾਂ ਇਕੱਠੀਆਂ ਹੋਈਆਂ ਤੁਹਾਡੀਆਂ ਅੱਜ?
ਇਹ ਅੱਜ ਅਸੀਂ ਆਪਣਾ ਹੀ ਚਾਰ ਪੰਜ ਯੂਨੀਅਨਾਂ ਇਕੱਠੀਆਂ ਹੋਈਆਂ ਜੀ, ਜਿਹਦੇ 'ਚ ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ, ਕਾਦੀਆਂ ਵੀ ਆ, ਤੇ ਇਹਦੇ ਵਿੱਚ ਜਿਹੜਾ ਹੈਗਾ ਜੀ ਡਕੌਂਦਾ, ਤੇ ਇਸ ਤੋਂ ਬਿਨਾ ਜਿਹੜਾ ਹੈਗਾ ਕ੍ਰਾਂਤੀਕਾਰੀ ਹੈ ਜੀ।
ਹਾਂਜੀ।
ਤੇ ਸੋਲਾਂ ਤਰੀਕ ਨੂੰ ਲੈ ਕੇ ਆ
ਸੋਲਾਂ ਤਰੀਕ ਨੂੰ ਭਾਰਤ ਬੰਦ ਹੈ ਜੀ, ਜੇ ਕਿਸਾਨੀ ਦੀਆਂ ਮੰਗਾਂ ਜੀ, ਜਿਵੇਂ ਆਪਣਾ ਕਰਜ਼ੇ ਦੀ ਸਮੱਸਿਆ ਜਾਂ ਇਸ ਤੋਂ ਬਿਨਾਂ ਐਮਐਸਪੀ ਦੀ ਮੰਗ ਆ ਵੀ ਜਿਹੜੀ ਹਰ ਫਸਲ ਤੇ ਐਮਐਸਪੀ ਮਿਲਣੀ ਚਾਹੀਦੀ ਆ। ਹਾਂਜੀ, ਹਾਂਜੀ,
ਠੀਕ ਹੈ ਜੀ, ਮਿਹਰਬਾਨੀ। ਇਹਨਾਂ ਨੇ ਵੱਲੋਂ ਦੱਸ ਦਿੱਤਾ ਗਿਆ ਹੈਗਾ ਜਿਹੜਾ ਅੱਜ ਦਾ ਜਿਹੜਾ ਇਕੱਠ ਹੈਗਾ, ਇਹਨਾਂ ਦਾ ਮਾਰਚ ਹੈਗਾ, ਲੋਕਾਂ ਨੂੰ ਜਾਗਰਤ ਕਰਨ ਵਾਸਤੇ ਆ, ਤਾਂ ਕਿ ਜਿਹੜਾ ਸੋਲਾਂ ਤਰੀਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਬਾਜ਼ਾਰ ਵਿੱਚ ਦੀ ਇਹਨਾਂ ਨੇ ਇਸ ਟਾਈਮ ਮਾਰਚ ਕੱਢ ਦਿੱਤਾ ਹੈਗਾ, ਲੋਕਾਂ ਨੂੰ ਦੱਸ ਦਿੱਤਾ ਹੈਗਾ ਵੀ ਸੋਲਾਂ ਤਰੀਕ ਨੂੰ ਸਾਰਾ ਕੁਝ ਬੰਦ ਰਹੂਗਾ, ਦੁਕਾਨਾਂ ਵੀ ਬੰਦ ਰਹੀਆਂ, ਜਿਹੜਾ ਟ੍ਰੈਫਿਕ ਵੀ ਬੰਦ ਰਹੂਗਾ, ਸਾਰਾ ਕੁਝ ਹੀ ਬੰਦ ਰਹੂਗਾ। ਪੂਰਾ ਭਾਰਤ ਜਿਹੜਾ ਬੰਦ ਕਰਨ ਦਾ ਸੱਦਾ ਪੱਤਰ ਜਿਹੜਾ ਹੈਗਾ ਤੇ ਜਿਹੜਾ ਸੈਂਟਰ ਸਰਕਾਰ ਦੇ ਖਿਲਾਫ। ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਸਾਡਾ ਪੇਜ ਫੋਲੋ ਵੀ ਕਰੋਗੇ। ਕੈਮਰਾਮੈਨ ਨਰਮਲ ਸਿੰਘ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਬਾਘਾਪੁਰਾਣਾ।